ਖਨੌਰੀ ਜਾਗ ਜਾਗ ਕੇ ਕੱਟੀਆਂ ਕਾਲੀਆਂ ਰਾਤਾਂ ਜੋ, ਮੀਂਹ ਹਨੇਰੀ ਝੱਖੜ ਝੋਲੇ ਗੜੇ ਮਾਰ ਬਰਸਾਤਾਂ ਜੋ, ਮੀਂਹ ਹਨੇਰੀ ਝੱਖੜ ਝੋਲੇ ਗੜੇ ਮਾਰ ਬਰਸਾਤਾਂ ਜੋ।
ਓ ਪ੍ਰਧਾਨ ਸਾਹਿਬ ਦੀ ਸਿਹਤ ਜਾਬੀ ਲਈ ਤਾਕਤਾਂ ਬਣ ਬਣ ਆਉਣਗੀਆਂ। ਓਏ ਜਾਗਦੇ ਰਹੋ ਜ਼ਮੀਰਾਂ ਵਾਲਿਓ, ਅਰਦਾਸਾਂ ਰੰਗ ਲਿਆਉਣਗੀਆਂ। ਜਾਗਦੇ ਰਹੋ ਜ਼ਮੀਰਾਂ ਵਾਲਿਓ, ਅਰਦਾਸਾਂ ਰੰਗ ਲਿਆਉਣਗੀਆਂ।
ਡੱਲੇਵਾਲ ਜੀ ਦ੍ਰਿੜ ਇਰਾਦੇ ਜ਼ਿੰਦਗੀ ਦਾਅ ਤੇ ਲਾਈ ਐ, ਗੁਰੂ ਸਾਹਿਬ ਦੇ ਗੁਰਸਿੱਖ ਨੇ ਕੀਤੀ ਕਠਨ ਕਮਾਈ ਐ, ਹੱਕ ਲੈਣ ਲਈ ਗੁਰਸਿੱਖ ਨੇ ਕੀਤੀ ਕਠਨ ਕਮਾਈ ਐ।
ਓ ਬੁੱਢੇ ਜਰਨਲ ਅੱਗੇ ਸਾਰੀਆਂ ਤਾਕਤਾਂ ਸੀਸ ਝੁਕਾਉਣਗੀਆਂ। ਜਾਗਦੇ ਰਹੋ ਜ਼ਮੀਰਾਂ ਵਾਲਿਓ, ਅਰਦਾਸਾਂ ਰੰਗ ਲਿਆਉਣਗੀਆਂ। ਓ ਜਾਗਦੇ ਰਹੋ ਜ਼ਮੀਰਾਂ ਵਾਲਿਓ, ਅਰਦਾਸਾਂ ਰੰਗ ਲਿਆਉਣਗੀਆਂ।
ਓ ਪਰਜਾ ਦੀ ਗੱਲ ਮੰਨਣੀ ਸੁਣਨੀ ਹੱਕ ਚੰਗੀਆਂ ਸਰਕਾਰਾਂ ਦਾ, ਤਾਂ ਹੀ ਜਨਤਾ ਨਾਲ ਖੜੇਗੀ ਦੇਣ ਸੁਨੇਹਾ ਪਿਆਰਾਂ ਦਾ, ਤਾਂ ਹੀ ਜਨਤਾ ਨਾਲ ਖੜੇਗੀ ਦੇਣ ਸੁਨੇਹਾ ਪਿਆਰਾਂ ਦਾ।
ਓ ਜੇ ਟਾਲੇ ਮਾਲੇ ਜੇ ਸਾਰੇ ਛੱਡ ਕੇ ਕਿਸਾਨੀ ਹੱਕ ਬਚਾਉਣਗੀਆਂ। ਜਾਗਦੇ ਰਹੋ ਜ਼ਮੀਰਾਂ ਵਾਲਿਓ, ਅਰਦਾਸਾਂ ਰੰਗ ਲਿਆਉਣਗੀਆਂ। ਜਾਗਦੇ ਰਹੋ ਜ਼ਮੀਰਾਂ ਵਾਲਿਓ, ਅਰਦਾਸਾਂ ਰੰਗ ਲਿਆਉਣਗੀਆਂ।
ਅਰਦਾਸਾਂ ਰੰਗ ਲਿਆਉਣਗੀਆਂ। ਪਿਆਰੇ ਖਾਲਸਾ ਜੀ, ਸ- ਪਿਆਰੇ ਕਿਸਾਨ ਵੀਰੋ, ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਅਸੀਂ ਕਿਸਾਨੀ ਮੋਰਚੇ ਨੂੰ ਸਮਰਪਿਤ ਆਪਣੀ ਗੱਲ, ਆਪਣੇ ਹੱਕ ਹਰ ਇੱਕ ਤਾਂ ਪਹੁੰਚਾ ਸਕੀਏ। ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।